ਇਹਨੇ ਚਰ ਨੂੰ ਹਰ ਇੱਕ ਘਰ ਦੇ ਵਿੱਚ ਰੋਣਾ ਟੋਣਾ ਇੱਕ ਸਰਕਾਰੀ ਬੰਦਾ ਜਿਹਦਾ ਨਾਂ ਪੰਮਾ ਇਹ ਖਾਲਸਾ ਜੀ ਮੋਤੀराम ਦੇ ਘਰ ਆ ਗਿਆ ਮੋਤੀराम ਸੀ ਡਿਊਟੀ ਤੇ ਇਹਨੇ ਘਰ ਆਣ ਕੇ ਵੇਖਿਆ ਤਾਂ ਸਾਰਾ ਹੀ ਟੱਬਰ ਰੋਂਣ ਲਿਆ ਇਹਨੇ ਪੁੱਛਿਆ ਰੋਂਦੇ ਕਿਉਂ ਜੇ ਉਹ ਕਹਿੰਦੇ ਅੱਜ ਕਹਿਰ ਹੋ ਗਿਆ ਸਰਹੰਦ ਕਰ ਕੋਈ ਸਮਝ ਤੰਨਾ ਕਹਿਣ ਲੱਗਾ ਗੱਲ ਤੇ ਠੀਕ ਹੈ ਤੁਹਾਡੀ ਪਰ ਉਹ ਕਹਿੰਦੇ ਵੀ ਇੱਕ ਗੱਲ ਦਾ ਸਾਨੂੰ ਜਿੱਦਾਂ ਮਾਇਆ ਦੁਖੀ ਹੋ ਜਾਣ ਨਾ ਫਿਰ ਦੁਖੀ ਕਰਕੇ ਨਾ ਕੋ ਜੋ ਮਰਦੀ ਪੁੱਛ ਲੋ ਆਪ ਹੀ ਦੱਸੀ ਜਾਂਦੀਆਂ ਸਮਾਈਆਂ ਦੁਖੀ ਸਨ ਉਹਨਾਂ ਗੱਲਾਂ ਗੱਲਾਂ ਜਿਹੜੇ ਆ ਵੀ ਇੱਕ ਕੰਮ ਸਾਡੇ ਕੋਲ ਚੰਗਾ ਹੋ ਗਿਆ ਅਸੀਂ ਜੋ ਸਰਦੇ ਸੀ ਸੇਵਾ ਕਰਦੇ ਦੇ ਇਹ ਛੱਡਾ ਨਹੀਂ ਸਕਦੇ ਪਰ ਅਸੀਂ ਜਿੰਨੇ ਟੱਕ ਉਹ ਸੇਵਾ ਕਰ ਪੰਮਾ ਕਹਿੰਦਾ ਸੇਵਾ ਕਰਨੀ ਕੀ ਕੀਤਾ ਸਮਾਈ ਕਹਿੰਦੀ ਸਾਡੇ ਕੋਲੇ ਸਰਿਆ ਪਰਿਆ ਦੁੱਧ ਸੀ ਅਹੀਂ ਆਈਦਾ ਉਹਨੇ ਸਾਰੀ ਗੱਲ ਦੱਸ ਉਹ ਸੀ ਸਰਕਾਰੀ ਬੰਦਾ ਉਹਨੇ ਗੱਲ ਵजीर खान ਨੂੰ ਰਿਪੋਰਟ ਆਤੀ ਫਿੱਤੀਰਾ ਭੰਡਾਰੀ ਮੋਤੀ RAM ਤੇਰੀ ਬੁੱਕਲ ਦੀ ਸਾਪਿਆ ਵजीर खान ਕਹਿ ਲੱਗਾਇਦਾ ਹੋ ਨਹੀਂ ਸਕਦਾ ਮੋਤੀ RAM ਕਹਿੰਦਾ ਉਹ ਪੰਮਾ ਪੰਡਿਤ ਕਹਿੰਦਾ ਕਿਉਂ ਨਹੀਂ ਹੋ ਸਕਦਾ ਉਹ ਜਿਹੜੇ ਪਹਿਰੇਦਾਰ ਸੀ ਸਾਰੇ ਇਕੱਠੇ ਕਰ ਲਏ ਜਦੋਂ ਥੋੜੀ ਥੋੜੀ ਗਾੰਗ ਫਿਰੀ ਉਹਨਾਂ ਨੇ ਜੋ ਰਿਸ਼ਵਤ ਤੇ ਮਿਲਿਆ ਸਾਰਾ ਕੁਝ ਕੱਢ ਤਾ ਉਹ ਜਦੋਂ ਕੰਗਣ ਵੀ ਨਿਕਲੇ ਵਜ਼ੀਰ ਖਾਨ ਨੇ ਕੰਗਣ ਝੋਕਲੇ ਪਛਾਣੇ ਵੀ ਇਹ ਤੇ ਮੈਂ ਇਨਾਮ ਤੇ ਮੋਤੀ RAM ਨੂੰ ਦਿੱਤੇ ਸੀ ਉਹਨੇ ਕਿਆ ਫੜ ਲਓ ਮੋਤੀ RAM ਮੋਤੀ RAM ਗਿਰਤਾਰ ਕਰਕੇ ਲੈ ਆਂਦਾ ਗਿਆ ਵਜ਼ੀਰ ਖਾਨ ਕਹਿੰਦਾ ਵੀ ਆ ਕੰਗਣ ਮੋਤੀ RAM ਕਹਿੰਦਾ ਠੀਕ ਹੈ ਪਤਾ ਆ ਉਹ ਕਹਿੰਦਾ ਦੋਸਤ ਪਿਆਇਆ ਮੋਤੀਰਾਮ ਕਹਿੰਦਾ ਹਾਂ ਪਿਆਇਆ ਉਹ ਕਹਿੰਦਾ ਮੈਂ ਮਾਰ ਦਾਂਗਾ ਮੋਤੀਰਾਮ ਕਹਿੰਦਾ ਮੈਂ ਤੇ ਉੱਥੇ ਨਹੀਂ ਮਰ ਗਿਆ ਹਾਂ ਜਿੱਦਣ ਤੂੰ ਉਹਨਾਂ ਨੂੰ ਬੁਰਜ ਤੇ ਚਾੜਤਾ ਤੇ ਮੈਂ ਇਨਾਂ ਹੱਥਾਂ ਨਾਲ ਤੇਰੀ ਸੇਵਾ ਕਰਨ ਲਿਆ ਸੀ ਮਰਦ ਮੈਂ ਉੱਥੇ ਨਹੀਂ ਗਿਆ ਹਾਂ ਤੇਰਾ ਤੇ ਗਲ ਭਟ ਕੇ ਮਾਰ ਦਿੰਦਾ ਪਰ ਮੇਰੀ ਮਾਂ ਨੇ ਰੋਕਿਆ ਸੀ ਭਈ ਤੂੰ ਇਹਦੇ ਨਾਲ ਨਾ ਮਗੜ ਉਹਨਾਂ ਦੀ ਸੇਵਾ ਕਰ ਤੇ ਮਰਦ ਨਾ ਉੱਥੇ ਨਹੀਂ ਗਿਆ ਹਾਂ ਆ ਤੇ ਲੋਥ ਤਰੀ ਫੇਰਦੀ ਕਰ ਲੈ ਜੋ ਕਰਨਾ ਹੈ ਜਦੋਂ ਵਜ਼ੀਰ ਖਾਨ ਨੇ ਗੱਲ ਸੁਣੀ ਉਹ ਕਹਿੰਦਾ ਵੀ ਇਹਨੂੰ ਤੇ ਡਾਰੀ ਕੋਈ ਨਹੀਂ ਉਹਨੇ ਆਖਿਆ ਜਾਨੀ ਦਾ ਤੱਪਰ ਬੰਨ ਕੇ ਲਿਆਓ ਤੱਪਰ ਮਾਰਾਂਗੇ ਫੇਰ ਇਹਨੂੰ ਪਤਾ ਲੱਗੂ ਇਹ ਗੱਲਾਂ ਕਹਿੰਦੇ ਇਹਨੇ ਕਰ ਸਕਦਾ ਤੇ ਖਾਲਸਾ ਦੀ ਬੀਬੀ ਭੋਈ ਬੀਬੀ ਲੱਤ ਰਾਣੀ ਤੇ ਪਤਨ ਨਰੈਣਾ ਇਹਨਾਂ ਨੂੰ ਫੜ ਕੇ ਲਿਆਉਂਦਾ ਜਦੋਂ ਮੋਦੀ ਰਾਮ ਨੂੰ ਆਖਿਆ ਗਿਆ ਨਾ ਵੀ ਉਹ ਤਾਂ ਹਿੰਦੂ ਸੀ ਪਰ ਉਹਦੀ ਕਲਾਕਾਰੀ ਸੀ ਸਰਕਾਰੀ ਪਿੱਛੋਂ ਹੀ ਹਿੰਦੂ ਸੀ ਜਿਹਦੇ ਕਰਕੇ ਵਜ਼ੀਰ ਖਾਨ ਉਹਨੂੰ ਮੁਮਨ ਨਹੀਂ ਸੀ ਬਣਾ ਸਕਿਆ ਪਰ ਹੁਣ ਉਹ ਦਾੜ ਥੱਲੇ ਆ ਗਿਆ ਸੀ ਆਪਣਾ ਦਾ ਲਾ ਸਕਦਾ ਸੀ ਉਹਨੇ ਆਖਿਆ ਮੋਤੀ ਨਾਮ ਜਾਂਦੇ ਸਲਾਮ ਚ ਆ ਜਾ ਤੇ ਜਾਂ ਫਿਰ ਤੇਨੂੰ ਮਾਰਿਆ ਜਾਵੇਗਾ ਤੇਰੇ ਤੇ ਰਹਿਮ ਕੋਈ ਨਹੀਂ ਤੂੰ ਚੋਰੀ ਛਿਪੇ ਪਾਕੀਆਂ ਦੀ ਮੱਤ ਬਾਬਾ ਮੋਤੀ ਨਾਮ ਕਹਿੰਦੇ ਮਾਰਨਾ ਕੋਈ ਪਰਵਾਹ ਨਹੀਂ ਉਹਨੇ ਆਖਿਆ ਇਹੋ ਜੀ ਮੌਤ ਮਾਰਾਂਗਾ ਪਰਵਾਹ ਕਰੇਗਾ ਤੇਨੂੰ ਨਹੀਂ ਮਾਰਾਂਗਾ ਆ ਤੇਰਾ ਛੋਟਾ ਜਿਹਾ 11 ਸਾਲ ਦਾ ਬਾਲ ਇਹਨੂੰ ਇਹੋ ਜੀ ਮੌਤ ਮਾਰਾਂਗਾ ਕੋਈ ਦੇਖ ਸਕੇ ਸਹੀਂ ਕੋਈ ਵੇਖ ਵੀ ਨਹੀਂ ਸਕੇਗਾ ਇਦਾਂ ਦੀ ਮੌਤ ਮਾਰਾਂਗਾ ਉਨੇ ਸਾਰੀ ਆਮ ਆਦਮ ਦੇ ਵਿੱਚ ਕੋਲ ਨੂੰ ਗਡਾ ਲਿਆ ਤੇ ਆਖਿਆ ਵੀ ਜੇ ਮੋਤੀराम ਮੰਨਦਾ ਠੀਕ ਆ ਨਹੀਂ ਤੇ ਇਹਦਾ ਬੱਚਾ ਕੋਲੂ ਦੇ ਵਿੱਚੋਂ ਨਹੀਂ ਕਹਣੀ ਕਰੋ ਇਹ ਗੱਲ ਬੋਲਣੀ ਸੌਖੀ ਆ ਨਾ ਕਰਨੀ ਸੌਖੀ ਆ ਤੇ ਨਾ ਵੇਖਣੀ ਸੌਖੀ ਆ ਤੇ ਜਿਹੜੇ ਨਾਲ ਹੋ ਚਹੀ ਆ ਉਹਨਾਂ ਨੂੰ ਤੇ ਨਮਸਕਾਰ ਹੀ ਆ ਉਹਨਾਂ ਬਾਰੇ ਕੀ ਕਹਿ ਸਕਦੇ ਖਾਲਸਾ ਜੀ ਫਿਰ ਹੁਕਮ ਹੋ ਗਿਆ ਇਹਦੇ ਬੱਚੇ ਨੂੰ ਫੜੋ ਤੇ ਪੀੜੋ ਛੇਰ ਥਾਣੀ ਨਹੀਂ ਪਹਿਲਾਂ ਪੈਰ ਕੋਲੂ 'ਚ ਫਸਾਓ ਜੇ ਜਦੋਂ ਪੈਰ ਤੇ ਠੇਡਾ ਲੱਗ ਜੇ ਤੇ ਜੀਤ ਬਣ ਆਉਂਦੀ ਆ ਜਦੋਂ ਪੈਰਾਂ ਦੀਆਂ ਹੱਡੀਆਂ ਦਾ ਕਟੰਬਰ ਬਣੇਗਾ ਤਾਂ ਡਾਡਾ ਮਾਰੂ ਮੋਦੀਰਾ ਦੋ ਮਿੰਟ ਲਿਓ ਨੇ ਸਿਰ ਠਾਣੂ ਕਰ ਲਿਆ ਚੇਤਾ ਕਰਨ ਲੱਗਾ ਮਾਤਾ ਕਹਿੰਦੀ ਕੋਈ ਆਫਤ ਨਾ ਆ ਜੇ ਫਿਰ ਜੇਤਾ ਆ ਮਾਤਾ ਕਹਿੰਦੀ ਗੁਰੂ ਨਾਨਕ ਅੰਗ ਸੰਗਿਆ ਫਿਰ ਚਿਹਰੇ ਤੇ ਖੁਸ਼ੀ ਆ ਗਈ ਵੀ ਜਦੋਂ ਉਹ ਅੰਗ ਸੰਗਿਆ ਫਿਰ ਕਾਦੀ ਪ੍ਰਵਾ ਉਹਨੇ ਆਪਣੀ ਮਾਤਾ ਵੱਲ ਦੇਖਿਆ ਮਾਤਾ ਲੱਡੂ ਰਾਣੀ ਕਹਿਣ ਲੱਗੀ ਪੁੱਤ ਹੁਣ ਕਿਉਂ ਡਰਦਾ ਜਿੱਦਣ ਦੁੱਧ ਲੈ ਕੇ ਤਰਿਆ ਹੀ ਦੋ ਤਣੇ ਸਮਝ ਲਿਆ ਹੀ ਵੀ ਜਿੰਦੇ ਵੀ ਹੁੰਦੇ ਆ ਤੇ ਮਰੇ ਵੀ ਹੁੰਦੇ ਹੁਣ ਕਿਉਂ ਡਰਦਾ ਪ੍ਰਵਾਹ ਨਾ ਕਰ ਉਹਨੂੰ ਖੁਸ਼ੀ ਹੋਈ ਵੀ ਮਾਂ ਮੇਰੀ ਮੇਰੇ ਨਾਲ ਉਹਨੇ ਆਪਣੀ ਘਰ ਵਾਲੀ ਸੋਈਦਲ ਵੇਖਿਆ ਕੋਈ ਕਹਿੰਦੀ ਪਤੀ ਜੀ ਮੈਂ ਕਿਹਾ ਹਾਂ ਚੰਗਣ ਤੇ ਕੁਝ ਵੀ ਨਹੀਂ ਜਾਨ ਵੀ ਕੁਰਬਾਨ ਆ ਅੱਜ ਕਰ ਲੱਗਿਆ ਤਾਦਾ ਡਰਿਆ फेर ਕੀ ਗੱਲ ਆ ਦੁਨੀਆਂ ਤੇ ਰੋਜ਼-ਰੋਜ਼ ਨਹੀਂ ਜੰਮਿਆ ਜਾਂਦਾ ਤੇ ਰੋਜ਼-ਰੋਜ਼ ਮਰਿਆ ਵੀ ਨਹੀਂ ਜਾਂਦਾ ਉਹਨਾਂ ਨੂੰ ਲੱਖ ਸਲਾਮਾਂ ਨੇ ਜਿਹੜੇ ਸ਼ਾਨ ਨਾਲ ਮਰੇ ਆ ਜਿਹੜੇ ਜੁਰਤ ਨਾਲ ਮਰੇ ਆ ਜਿਹੜੇ ਧਰਮ ਤੇ ਰਹਿ ਕੇ ਮਰੇ ਉਹਨਾਂ ਨੂੰ ਸਲਾਮਾਂ ਉਹਨੂੰ ਚਾਹ ਚੜ ਗਿਆ ਵੀ ਠੀਕ ਆ ਮੇਰੀ ਘਰ ਦੀ ਵੀ ਨਾਲ ਆ ਉਹ ਜਦੋਂ ਬੱਚੇ ਵਾਲ ਵੇਖਿਆ ਉਹ ਵੀ ਚਾਹ ਚੜਿਆ ਤੇ ਪ੍ਰਵਾਹ ਕੋਈ ਨਹੀਂ ਉਹਦੇ ਪਾ ਦੀ ਖੇਡ ਸੀ ਜਲਾਦਾ ਨੂੰ ਹੁਕਮ ਕੀਤਾ ਪਾ ਦੋ ਫਿਰ ਭਾਈ ਨਰੈਣੇ ਨੂੰ ਚੁੱਕਿਆ ਉਹਦੇ ਤੈਰ ਜਦੋਂ ਕੋਹਲੂ ਚ ਫਸਾਏ ਬਾਈ ਮੋਤੀ RAM ਦੇ ਵਾਹਿਗੁਰੂ ਵਾਹਿਗੁਰੂ ਕਰਦਾ ਉਹਨਾਂ ਕੋਲੂ ਘੇਰਿਆ ਸੋਹਣਾ ਲਾਲ 11 ਸਾਲ ਦਾ ਬੱਚਾ ਜਿੱਦਾਂ ਮਿਸਤਰੀ ਉਹ ਘਾਰਾ ਜਿਆ ਨਹੀਂ ਬਣਾਉਂਦੇ ਐਵੇਂ ਹੱਡੀਆਂ ਤੇ ਚਰਬੀ ਦੀ ਅੱਗੇ ਨਿੱਕੀ ਢੇਰੀ ਲੱਗ ਵੇਹਂਦੇ ਆਪਾਂ ਕੀ ਸਿੱਖੀ ਕਹਿੰਦੇ ਆ ਗੁਰਦੁਆਰੇ ਦਾ ਪ੍ਰਧਾਨ ਮੰਤਰੀ ਨਾ ਸਿੱਖੀ ਆ ਜਾਂ ਫਿਰ ਵੋਟਾਂ 'ਚ ਖਲੋਜਣਾ ਸਿੱਖੀ ਆ ਜਥੇਦਾਰੀਆਂ ਸਿੱਖੀ ਆ ਆਵਾ ਸਿੱਖੀ ਆ ਆ ਆ ਸਿੱਖੀ ਦੀ ਪਰਭਾਸ਼ਾ ਬਈ ਤਨ ਮਨ ਧਨ ਸਭ ਸੋਬ ਗੁਰਦੋ ਹੁਕਮ ਮੰਨਿਆ ਪਾਈਏ ਆ ਆਇਆ ਸਿੱਖੀ ਤੇ ਜਦੋਂ ਭਾਈ ਨਰੈਣਾ ਸ਼ਹੀਦ ਕਰਤਾ ਮੋਤੀ RAM ਨੇ ਨਮਸਕਾਰ ਕੀਤੀ ਭਈ ਤੂੰ ਧਾਨਿਆ ਮੇਰੇ ਘਰ ਜੰਮਿਆ ਮੇਰੀ ਕੋਲ ਸਤਿ ਕੀਤੀ ਉਹਨੇ ਆਖਿਆ ਜੇ ਵੀ ਨਹੀਂ ਮੰਨਦਾ ਇਹਦੀ ਮਾਤਾ ਫੜੋ ਫਿਰ ਮਾਤਾ ਕੋ ਤੁੜੀ ਜੀ ਥਾਲ ਸਾਡੀ ਮਾਂ ਨੂੰ ਮਾਰਾ ਜਾਂ ਦੁੱਖ ਲੱਗ ਜੇ ਤੇ ਭਾਵੀ ਬਣਦੀ ਉਹ ਮਾਤਾ ਨਾਮ ਹੀ ਹੋਇਆ ਮਾਤਾ ਜੀ ਨੇ ਵੀ ਕੋਲੂ ਥਾਣੀ ਪੀੜਤਾ ਫਿਰ ਉਹਦੀ ਘਰ ਦੀ ਨੂੰ ਵੀ ਪੀੜਤਾ ਫਿਰ ਉਹਦੀ ਵਾਰੀ ਆ ਉਹਨੂੰ ਤੇ ਕਾਹ ਚੜਿਆ ਹੋਇਆ ਸੀ ਤੇ ਆਪ ਜਾਵੇ ਕੋਲੂ ਆਪ ਦੀ ਖੇਤੀ ਕਰੋ ਹੁਣ ਹੁਣ ਕੋਈ ਪਰਵਾਹ ਨਹੀਂ ਸੁਣੀਏ ਭਾਈ ਮੋਤੀ RAM ਨੇ ਕਿੰਡੀ ਕਮਾਲ ਦੀ ਕੁਰਬਾਨੀ ਕੀਤੀ ਹੈ ਵੇ ਦਾ ਨਾ ਸੇਖਣ ਐਦਾਂ ਦਾ ਚਾਪ ਕਈਆਂ ਨੂੰ ਹੈਗਾ ਆ ਪਰ ਉਹ ਗੁਪਤ ਜਦੋਂ ਇਹੋ ਜੇ ਪਰਖਾਂ ਆਉਣਗੀਆਂ ਨਾ ਉਦੋਂ ਪਾਸ ਹੋਣ ਵਾਲੇ ਬਥੇਰੇ ਆ ਸ਼ਮਾ ਬਲਣੀ ਚਾਹੀਦੀ ਪਤੰਗੇ ਆਪ ਹੀ ਆ ਜਾਂਦੇ ਹੁੰਦੇ ਆ ਪਰ ਸ਼ਮਾ ਸੱਚ ਦੀ ਹੋਣੀ ਚਾਹੀਦੀ ਕਮਾ ਅਣਖ ਦੀ ਹੋਣੀ ਚਾਹੀਦੀ ਆ ਉਹ ਨਾ ਖਮਾ ਹੋਵੇ ਬੰਦੂਕ ਮੇਰੀ ਅੱਗੇ ਬੋ ਮੋਟਾ ਚਾਈਦਾ ਇਹੋ ਜੀ ਖਮਾ ਨਾ ਹੋਵੇ ਮਰਦ ਹੋਣ ਛਾਤੀ ਦਾ ਕੇ ਮਰਨ ਅੱਜ ਵੀ ਪਤੰਗਿਆਂ ਦੀ ਕਮੀ ਨਹੀਂ ਸੁਣੀਏ 27 ਮੋਤੀ RAM ਨੇ ਕਿੰਨੀ ਮਹਾਨ ਕੈਦੀ ਪਾਈ ਕਿਉਂ ਬੇਨ ਇਹ ਤਨ ਸਿੱਖੀ ਦੇ ਤਨ ਸੇ ਚ ਪਿਆਰਿਆਂ ਦੀ ਗੱਲ ਹੈ ਐਵੇਂ ਭਾਈ ਮੋਤੀ RAM ਦੇ ਪਰਿਵਾਰ ਨੇ ਸ਼ਹੀਦੀ ਪਾਈ ਓਏ ਹਾਰ ਵੇਖ ਕੇ ਤੇ ਕੋਈ ਗਾਂ ਹੀ ਨਾ ਆਇਆ ਮੁੜ ਕੇ ਕਿਸੇ ਹਾਥੀ ਨਾ ਲਾਇਆ ਸਾਬ ਜਾਦੇ ਦਾ ਸਰੀਰ 72 ਘੰਟੇ ਜੰਗਲ ਚ ਪਿਆ ਰਿਆ ਜਵਾਨ ਟੋਡਲਵਾਲ ਸਾਹਿਬ ਨੂੰ ਪਤਾ ਲੱਗਾ ਉਹਨਾਂ ਦੇ ਆਉਣ ਤੱਕ ਨੂੰ ਸਾਰੀ ਗੱਲ ਹੋ ਗਈ ਹੋਈ ਸੀ ਖਾਲਸਾ ਜੀ ਉਹਨੇ ਫਿਰ ਮਾਤਾ ਜੀ ਦੇ ਸਾਹਿਬ ਜਾਦੇ ਦਾ ਸਰੀਰ ਚੁੱਕਵਾਇਆ ਦਬਾਰ ਚ ਸਜਾਇਆ ਹੁਣ ਸੰਸਕਾਰ ਕਰਨ ਲਈ ਥਾਂ ਜਾਈ ਨਹੀਂ ਉਹਨੇ ਵਜ਼ੀਰ ਖਾਨ ਨੂੰ ਆਖਿਆ ਥਾਂ ਦਵੇ ਵਜ਼ੀਰ ਖਾਨ ਕਹਿੰਦਾ ਫਰੀ ਚ ਨਹੀਂ ਮੈਂ ਦਿੰਦਾ ਸੋਇ ਦਾ ਮੁੱਲ ਤਾਂ ਉਦਾਦੇ ਚਰਮਾ ਦਾ ਮੁੱਲ ਹੁੰਦਾ ਕਜਾ ਨਾ ਮੁੱਲ ਹੁੰਦਾ ਮੀਲਾ ਦਾ ਸਾਰੇ ਦਾ ਮੁੱਲ ਹੁੰਦਾ ਪਰ ਖਾਲਸਾ ਕਿਉਂਕਿ ਤੂੰ ਧੀ ਨਾ ਤੇ ਨੀ ਸਲਾਹ ਦਿੱਤੀ ਵੀ ਇਹਨੂੰ ਪੈਹੇ ਵੜੇਆ ਇਹਨੂੰ ਕਹਿ ਵੀ ਹੋਰ ਆਮ ਛਾ ਕੇ ਜਿੰਨੀ ਧਰਤੀ ਨਾ ਪਰ ਕੋਨੀ ਇਹਨਾਂ ਨੂੰ ਸਿੱਖੀ ਗੁਰੂ ਰਾਮਦਾਸ ਜੀ ਦੇ ਵੇਲੇ ਤੋਂ ਇਹਨਾਂ ਦੇ ਘਰ ਬੜੀ ਕ੍ਰਿਪੀ ਚਾਹ ਗੁਰੂ ਦੀ ਸੇਵਾ ਦਾ ਚਾਹ ਹੀ ਲੰਗਰ ਸ਼ਕਾਈਏ ਗੁਰੂ ਰਾਮਦਾਸ ਜੀ ਕੋਲ ਉਹਨਾਂ ਦੇ ਵਡੇਰੇ ਗਏ ਗੁਰੂ ਰਾਮਦਾਸ ਜੀ ਕਹਿ ਲਗੇ ਆ ਮੰਗ ਛਕਾਂਗੇ ਕਹਿੰਦੇ ਕਦੋਂ ਮਹਾਰਾਜ ਕਹਿੰਦੇ ਜਦੋਂ ਸਮਾ ਆਏਗਾ ਆਈ ਦਵਾਨ ਟੋਡਰਮਾਲ ਦੇ ਵੱਡੇ ਆਖੇ ਜੀ ਕਦੋਂ ਸਮਾ ਆਏਗਾ ਅਸੀਂ ਤਾਂ ਸਾਰੀ ਸੰਗਤ ਦੀ ਸੇਵਾ ਕਰਨੀ ਚਾਹੁੰਨੇ ਮਹਾਰਾਜ ਕਹਿੰਦੇ ਸੰਗਤ ਲਿਆਵਾਂਗਾ ਹੀ ਉਦੋਂ ਜਦੋਂ ਸੇਵਾ ਕਰਨ ਛੁਕੀਓ ਦੋਗੇ ਤੁਹਾਨੂੰ ਕਮੀ ਨਹੀਂ ਕੋਈ ਰਹੂਗੀ ਕਿਆ ਵੀ ਜਬਜੀ ਸਾਹਿਬ ਨਹੀਂ ਛੱਡਣਾ ਐਵੇਂ ਬਚਨ ਦੇ ਕੇ ਟੋਲਿਆ ਇਹ ਦਵਾਨ ਟੋਡਰਮਾਲ ਦੇ ਵੱਡਿਆਂ ਦੀ ਪੀੜੀਾਂ ਦਾ ਬਦਲਦੀ ਗਈ ਜਦੋਂ ਸਿਦਾਰਥ ਸਾਹਿਬ ਦਾ ਵੇਲਾ ਆਇਆ ਇਹਨੇ ਚੇਹੇ ਮਹੀਨਿਆਂ ਦੀ ਦਿੱਲੀ ਨਾਲ ਗੱਲਬਾਤ ਕੀਤੀ ਦਿੱਲੀ ਤੱਕ ਇਹਦਾ ਨਹੀਂ ਪਹੁੰਚਿਆ ਸਤਿਗੁਰੂ ਤੇਗ বাহাদুর ਸਾਹਿਬ ਜੀ ਨੂੰ ਦਿੱਲੀ ਨੂੰ ਜਾਂਦੇ ਜਾਂਦੇ ਗਏ ਉਦੋਂ ਮਹਾਰਾਜ ਕੜਾਲ ਆਇਆ ਉਹ ਆਪਣੇ ਘਰ ਲੈ ਗਏ ਸਤਿਗੁਰਾਂ ਨੂੰ ਕਹਿੰਦੇ ਆਓ ਮਹਾਰਾਜ ਕਹਿੰਦੇ ਕਿ ਸ਼ਰਤ ਦੇ ਇੱਕ ਹੀ ਰਾਤ ਰੁਕਣਾ ਉਹ ਕਹਿੰਦੇ ਰੁਕੋ ਮਹਾਰਾਜ ਜੀ ਕਿ ਜਮਾਨ ਟੋਟਲ ਮਾਲ ਨੇ ਬੜੀ ਸੇਵਾ ਕੀਤੀ ਮਹਾਰਾਜ ਤੇ ਜਦੋਂ ਸਤਿਗੁਰੂ ਸਾਹਿਬ ਜੀ ਇੱਕ ਰਾਤ ਖੱਟੀ ਮਹਾਰਾਜ ਉਹ ਕਹਿੰਦਾ ਜੀ ਅਗਲਾ ਦਿਨ ਵੀ ਰੁਕੋ ਮਹਾਰਾਜ ਕਹਿੰਦੇ ਨਹੀਂ ਅਹੀਂ ਜਾਣਾ ਉਨੇ ਥਾਲ ਮੋਹਰਾ ਦਾ ਭਰਿਆ ਇੱਕ ਦਿਸਹਾਲਾ ਉੱਤੇ ਰੱਖੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਨੂੰ ਦੇਖੇ ਸਾਦਿਸਰਾਂ ਨੇ ਦਿਖਾ ਲਈ ਤੇ ਬੁੱਕਲ ਮਾਰ ਲਈ ਪਰ ਮੋਹਰਾ ਨੂੰ ਹੱਥ ਵੀ ਨਾ ਲਾਇਆ ਦੀਵਾਨ ਟੋਟਲਵਾਲ ਕਹਿ ਲੱਗਾ ਕਿ ਮੋਹਰਾ ਥੋੜੀਆਂ ਸਤਿਗੁਰੂ ਕਹਿੰਦੇ ਥੋੜੀਆਂ ਤੇ ਨਹੀਂ ਪਰਹੀਂ ਤਾਰੀ ਨਹੀਂ ਤੇ ਗੱਡਾ ਮੋਹਰਾ ਦਾ ਲਾ ਗੱਡਾ ਲੈ ਹਾਂ ਮੋਹਰਾ ਦਾ ਉਹ ਕਹਿ ਲਗਾ ਮਹਾਰਾਜ ਗੱਡਾ ਕਦੋਂ ਬਣੇਗਾ ਸਤਿਗੁਰੂ ਕਹਿੰਦੇ ਜਦੋਂ ਬਣੇਗਾ ਲੈ ਲਾਂਗੇ ਜੋੜੀਆਂ ਉਹਨੇ ਫਿਰ ਬੜੀਆਂ ਮੋਹਰਾ ਜੋੜੀਆਂ ਅੱਜ ਉਹਨੂੰ ਸਮਝ ਆਈ ਜਦੋਂ ਵਜ਼ੀਰ ਖਾਨ ਨੇ ਆਖਿਆ ਵੀ ਮੋਹਰਾ ਮਿਸ਼ਾ ਤੇ ਫੇਰ ਤੈਨੂੰ ਥਾਂ ਬਣਾਂਗੇ ਉਹ ਮੋਹਰਾ ਮਿਸ਼ਾ ਕੇ ਦੇ ਕਿੰਨਾ ਹਨ ਥਾਂ ਬਣ ਗਿਆ ਕਹਿੰਦੇ ਖਿਲਾੜ ਕੇ ਹੁਣ ਹੁਣ ਖਿਲਾੜ ਕੇ ਦੇ ਖਿਲਾੜ ਕੇ ਉਹਨਾਂ ਕੀ ਥਾਂ ਬਣਿਆ ਜਿਨ੍ਹਾਂ ਜੋਤੀ ਸਰੂਪ ਵਾਲਾ ਅੱਜ ਅੰਗੀਠਾ ਸਾਹਿਬ ਹੈ ਉਥੇ ਫਿਰ ਖਾਲਸਾ ਜੀ ਅੰਗੀਠਾ ਸੱਜ ਗਿਆ ਹੁਣ ਉਹਨੇ ਆਵਾਮ ਨੂੰ ਆਖਿਆ ਕੋਈ ਆਵੇ ਮਾਤਾ ਜੀ ਦਾ ਸਿਰ ਚ ਵੱਡਾ ਸੀ ਛੁਪਣਾ ਪੈਣਾ ਸੀ ਚਾਰ ਬੰਦੇ ਕਾਇਦੇ ਕੋਈ ਆਵੇ ਹੀ ਨਾ ਉਹਨਾਂ ਰਵੇਸ਼ ਵੀ ਮੋਤੀराम ਨੇ ਦੁੱਧ ਪਿਆ ਤੇ ਖੁੱਲ੍ਹ ਥਾਣੀ ਚਲੇ ਗਏ ਆ ਜਿਹਨੇ ਮੋਢਾ ਦੇ ਤਾਂ ਪਤਾ ਨਹੀਂ ਕਿੰਦਾ ਰਹਿ ਕਿ ਨਾ ਪੁਆਇਆ ਨਹੀਂ ਉਹਨੇ ਫਿਰ ਬੰਦੇ ਖਿੱਚੇ ਸਰਕਾਰੀ ਬੰਦੇ ਲੈ ਕੇ ਉਹਨਾਂ ਨੇ ਮਾਤਾ ਜੀ ਦਾ ਸਹੀ ਚੁੱਕਿਆ ਬਾਬੇ ਗਰਾਵਰ ਸਿੰਘ ਨੂੰ ਉਹਨੇ ਆਪਣੇ ਮੋਢੇ 'ਤੇ ਲਾਇਆ ਉਹਦੀ ਘਰ ਦੀ ਨੇ ਬਾਬੇ ਫਤੇ ਸਿੰਘ ਸਾਹਿਬ ਨੂੰ ਐਦਾ ਉਹ ਦੋ ਤਿੰਨ ਰੂਪ ਵਾਲੀ ਜਗ੍ਹਾ ਗਏ ਇੱਕ ਕੋਈ ਅੰਗਿਠੇ ਵਿੱਚ ਤਿੰਨੇ ਸਰੀਰ ਸਜਾ ਕੇ ਉਹਨੇ ਫਿਰ ਚੰਦਾ ਪ੍ਰਚਲਿਤ ਕੀਤਾ ਐਵੇਂ ਸਾਬ ਜੱਜ ਨੇ ਮਹਾਨ ਪਰਪਕਾਰ ਕੀਤਾ ਜੀਵਾਨ ਟੋਡਲਵਾਲ ਨੇ ਬਹੁਤ ਦੁੱਖ ਮਨਾਇਆ ਦੁੱਖ ਲੱਗਾ ਸਾਰੀ ਸਰਹੰਦ ਨੂੰ ਹੀ ਦੁੱਖ ਲੱਗਾ ਸੀ ਉਹ ਫਿਰ ਜਦੋਂ ਰਾਤ ਆਪਣੇ ਆਸਣ ਤੇ ਸੁੱਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਦਰਸ਼ਨ ਦਿੱਤਾ ਮਹਾਰਾਜ ਕਹਿਣ ਲੱਗੇ ਜੀਵਾਨ ਜੀ ਮੰਗ ਲਓ ਸੋਹੀ ਸਾਨੂੰ ਗੱਡਾ ਭਰ ਕੇ ਮੋਹਰਾਂ ਦਾ ਦਿੱਤਾ ਬਚਨ ਪੂਰਾ ਕੀਤਾ ਮੰਗੋ ਉਹ ਕਹਿਣ ਲੱਗਾ ਮਹਾਰਾਜ ਜੋ ਮੰਗਾਗਾ ਦੇ ਦਿਓ ਮਹਾਰਾਜ ਕਹਿੰਦੇ ਮੰਗ ਲਾ ਕਹਿੰਦਾ ਜੀ ਮੇਰੀ ਮੰਗ ਇਹ ਵੀ ਮੇਰੀ ਸੋਲ ਰਵੇ ਨਾ ਮੇਰੇ ਕੋਈ ਜੀ ਨਾ ਰਹੇ ਹੋ ਬੰਦਾ ਬਾਦੁਰ ਕਹਿੰਦੇ ਕੀ ਮੰਗ ਲਈ ਕਹਿੰਦਾ ਮਹਾਰਾਜ ਕੱਲ ਨੂੰ ਕੋਈ ਇਹ ਨਾ ਕਰੇ ਇਹ ਥਾਂ ਸਾਡੇ ਵੱਡਿਆਂ ਦੀ ਜ ਸਾਡੀ ਬੁੱਲ ਚ ਕੋਈ ਇਹ ਕਹਿਣ ਵਾਲਾ ਨਹੀਂ ਬਚਣਾ ਚਾਹੀਦਾ ਕਿ ਤੁਹਾਡਾ ਹੀ ਦਿੱਤਾ ਸਾਰਾ ਕੁਝ ਸੀ ਉਹਦਾ ਭਰਾ ਹੋਇਆ ਨਾਗਰ ਨਾਲ ਉਹਦੀ ਕੋਲ ਤੇ ਅੱਜ ਵੀ ਹੈਗੀ ਆ ਜਮਾਨ ਚੋਦਨ ਮਲ ਦੀ ਕੋਲ